ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਪ੍ਰਭਜੋਤ ਸਿੰਘ, ਪ੍ਰਿੰਸੀਪਲ, ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ। ਅੱਜ ਸਾਡੀ ਸੰਸਥਾ ਦੇ ਵਿੱਚ ਸਾਡੇ ਪ੍ਰੋਗਰਾਮ ਅਫਸਰ ਮੈਡਮ ਸ਼ਿਵਿੰਦਰ ਕੌਰ ਤੇ ਮੈਡਮ ਸੰਦੀਪ ਕੌਰ ਹੋਰਾਂ ਵੱਲੋਂ ਕੌਮੀ ਸੇਵਾ ਯੋਜਨਾ ਦਾ ਇੱਕ ਰੋਜ਼ਾ ਕੰਮ ਕੈਂਪ ਲਾਇਆ ਗਿਆ, ਕਿਉਂਕਿ ਪਿਛਲੇ ਦਿਨਾਂ 'ਚ ਬਹੁਤ ਜ਼ਿਆਦਾ ਬਾਰਿਸ਼ ਹੋਈ ਸੀ, ਜਿਹਦੇ ਕਰਕੇ ਸਕੂਲ 'ਚ ਬਹੁਤ ਘਾਹ ਫੂਸ ਉੱਗਿਆ ਸੀ ਜਾਂ ਹੋਰ ਬਹੁਤ ਸਾਰੇ ਕੰਮ ਕਰਨ ਵਾਲੇ ਸੀ। ਔਰ ਇਸ ਸੈਸ਼ਨ ਦਾ ਪਹਿਲਾ ਇੱਕ ਰੋਜ਼ਾ ਕੈਂਪ ਸੰਸਥਾ ਦੇ ਵਿੱਚ ਲਾਇਆ ਗਿਆ ਔਰ ਜਿਹਦੇ 'ਚ ਲਗਭਗ ਡੇਢ ਸੌ ਤੋਂ ਡੇਢ ਸੌ ਦੇ ਕਰੀਬ ਬੱਚਿਆਂ ਨੇ ਹਿੱਸਾ ਲਿਆ। ਸਾਡੇ ਲਈ ਇਹ ਮਾਣ ਵਾਲੀ ਗੱਲ ਹੈ ਕਿ ਇਸ ਕੈਂਪ ਦੇ ਵਿੱਚ ਸ਼ਾਬਾਸ਼ੀ ਦੇਣ ਲਈ ਜਿੱਥੇ ਪ੍ਰੈਸ ਕਲੱਬ ਦੇ ਵੱਖ-ਵੱਖ ਅਹੁਦੇਦਾਰ ਆਏ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਦੇ ਨਾਲ ਹੀ ਸਾਡੇ ਥਾਣਾ ਸਿਟੀ ਐਸਐਚਓ ਸਰਦਾਰ ਚਮਕੌਰ ਸਿੰਘ ਬਰਾੜ ਇੰਸਪੈਕਟਰ ਸਾਹਿਬ ਪਹੁੰਚੇ ਔਰ ਉਹਨਾਂ ਨੇ ਬੱਚਿਆਂ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ ਕਰਦੇ ਹੋਏ ਆਪਦੇ ਵਿਦਿਆਰਥੀ ਜੀਵਨ ਨੂੰ ਚੇਤੇ ਕਰਦਿਆਂ ਵਿਦਿਆਰਥੀਆਂ ਨੂੰ ਅੱਗੇ ਵਧਣ ਲਈ ਪ੍ਰੇਰਿਆ ਔਰ ਉਹਨਾਂ ਨੇ ਵਿਦਿਆਰਥਣਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ। ਜੇ ਕੋਈ ਸਮੱਸਿਆ ਆਉਂਦੀ ਹੈ ਤਾਂ ਉਹਨਾਂ ਨੇ ਬੇਝਿਜਕ ਹੋ ਕੇ ਆਪਦੀ ਸਮੱਸਿਆ ਅਧਿਆਪਕਾਂ ਨਾਲ ਤੇ ਪੁਲਿਸ ਵਾਲਿਆਂ ਨਾਲ ਸਾਂਝੀ ਕ- ਕਰਨੀ। ਔਰ ਬੜੇ ਮਾਣ ਦੀ ਗੱਲ ਹੈ ਕਿ ਉਹਨਾਂ ਨੇ ਐਸਐਚਓ ਸਾਹਿਬ ਵੱਲੋਂ ਸਾਡੀ ਸੰਸਥਾ ਵਿੱਚ ਜਿਹੜੇ ਬੱਚਿਆਂ ਦੇ ਮਾਪੇ ਹੈ ਨਹੀਂ ਸੀਗੇ, ਉਹਨਾਂ ਦੀ ਫੀਸ ਇਕੱਠਾ ਕਰਨ ਦਾ ਜਿਹੜਾ ਉਪਰਾਲਾ ਕੀਤਾ ਗਿਆ ਸੀ, ਅਠਾਈ ਹਜ਼ਾਰ ਦੇ ਕਰੀਬ ਰਾਸ਼ੀ ਉਹਨਾਂ ਨੇ ਆਪਦੇ ਥਾਣੇ ਚੋਂ ਇਕੱਠੀ ਕਰਕੇ ਇਹਨਾਂ ਬੱਚਿਆਂ ਨੂੰ ਦਿੱਤੀ। ਇਹਦੇ ਲਈ ਅਸੀਂ ਐਸਐਚਓ ਸਾਹਿਬ ਤੇ ਉਹਨਾਂ ਦੇ ਸਮੁੱਚੀ ਟੀਮ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਉਹਨਾਂ ਵੱਲੋਂ ਦੱਸੀਆਂ ਗਈਆਂ ਗੱਲਾਂ ਨਾਲ ਸਾਡੀਆਂ ਇਹ ਬੱਚੀਆਂ ਆਪਦੀ ਜ਼ਿੰਦਗੀ 'ਚ ਅੱਗੇ ਵਧਣਗੀਆਂ।